ਨਿਊਜ਼ੀਲੈਂਡ ਵੱਲੋਂ ਹਾਲ ਹੀ ਵਿੱਚ ਸ਼ੁਰੂ ਕੀਤਾ ਗਿਆ ਪੇਰੈਂਟਸ ਬੂਸਟ ਵੀਜ਼ਾ ਕਈ ਪਰਿਵਾਰਾਂ ਲਈ ਖੁਸ਼ਖਬਰੀ ਲੈ ਕੇ ਆਇਆ ਹੈ। ਸਿਰਫ ਦੋ ਹਫ਼ਤਿਆਂ ਵਿੱਚ ਲਗਭਗ ਦੋ ਸੌ ਮਾਪਿਆਂ ਨੇ ਇਸ ਵੀਜ਼ਾ ਲਈ ਅਰਜ਼ੀਆਂ ਦਿੱਤੀਆਂ ਹਨ, ਪਰ ਇਸ ਦੇ ਨਾਲ ਹੀ ਪੇਰੈਂਟਸ ਰਿਹਾਇਸ਼ ਵੀਜ਼ੇ ਦੀ ਸਮੀਖਿਆ ਵਿੱਚ ਹੋ ਰਹੀ ਦੇਰੀ ਨੇ ਕਈ ਪ੍ਰਵਾਸੀਆਂ ਨੂੰ ਚਿੰਤਾ ਦੇ ਵਿੱਚ ਪਾ ਦਿੱਤਾ ਹੈ। ਇਮੀਗ੍ਰੇਸ਼ਨ ਨਿਊਜ਼ੀਲੈਂਡ ਦੇ ਅੰਕੜਿਆਂ ਮੁਤਾਬਕ ਦੋ ਹਫ਼ਤਿਆਂ ਦੇ ਵਿੱਚ ਇੱਕ ਸੌ ਅਠਾਨਵੇਂ ਅਰਜ਼ੀਆਂ ਆਈਆਂ ਹਨ, ਜਿਨ੍ਹਾਂ ਦੇ ਵਿੱਚੋਂ ਚਾਰ ਮਨਜ਼ੂਰ ਇਨ ਪ੍ਰਿੰਸੀਪਲ ਕੀਤੀਆਂ ਗਈਆਂ ਹਨ। Immigration N Z visa director Jock Gilray ਨੇ ਕਿਹਾ ਹੈ ਕਿ ਇਹ ਵੀਜ਼ਾ ਰਿਹਾਇਸ਼ ਦਾ ਰਸਤਾ ਨਹੀਂ ਹੈ, ਪਰ ਇਹ ਪਰਿਵਾਰਾਂ ਨੂੰ ਲੰਮੇ ਸਮੇਂ ਤੱਕ ਇਕੱਠੇ ਰਹਿਣ ਦਾ ਮੌਕਾ ਦਿੰਦਾ ਹੈ। ਇਸ ਲਈ ਸਪਾਂਸਰਸ਼ਿਪ ਅਤੇ ਇੰਸ਼ੋਰੈਂਸ ਲਾਜ਼ਮੀ ਹਨ। ਇਹ ਵੀਜ਼ਾ ਨਿਊਜ਼ੀਲੈਂਡ ਦੇ ਨਾਗਰਿਕਾਂ ਅਤੇ ਰਹਿਣ ਵਾਲਿਆਂ ਦੇ ਮਾਪਿਆਂ ਨੂੰ ਪੰਜ ਸਾਲ ਤੱਕ ਰਹਿਣ ਦੀ ਆਗਿਆ ਦਿੰਦਾ ਹੈ। ਸਰਕਾਰ ਨੂੰ ਉਮੀਦ ਹੈ ਕਿ ਹਰ ਸਾਲ ਦੋ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਤੱਕ ਅਰਜ਼ੀਆਂ ਆ ਸਕਦੀਆਂ ਹਨ। ਸਪਾਂਸਰ ਬਣਨ ਵਾਲੇ ਵੱਡੇ ਬੱਚੇ ਨੂੰ ਮੀਡੀਅਨ ਤਨਖਾਹ ਕਮਾਉਣੀ ਲਾਜ਼ਮੀ ਹੈ। ਇੱਕ ਮਾਪੇ ਲਈ ਮੀਡੀਅਨ ਵੇਜ ਅਤੇ ਦੋਹਾਂ ਲਈ ਡੇਢ ਗੁਣਾ ਵੇਜ ਜ਼ਰੂਰੀ ਹੈ। ਨਹੀਂ ਤਾਂ ਮਾਪੇ ਕੋਲ ਘੱਟੋ-ਘੱਟ ਇੱਕ ਲੱਖ ਸੱਠ ਹਜ਼ਾਰ ਡਾਲਰ ਦੀ ਬਚਤ ਜਾਂ ਸੁਪਰਐਨੂਏਸ਼ਨ ਦਰ ਦੀ ਆਮਦਨ ਹੋਣਾ ਲਾਜ਼ਮੀ ਹੈ। ਪਰ ਦੂਜੇ ਪਾਸੇ ਜਿਨ੍ਹਾਂ ਪਰਿਵਾਰਾਂ ਦੇ ਮਾਪੇ ਸਥਾਈ ਤੌਰ ਤੇ ਆਉਣਾ ਚਾਹੁੰਦੇ ਹਨ, ਉਹਨਾਂ ਲਈ ਪੇਰੈਂਟਸ ਰਿਹਾਇਸ਼ ਵੀਜ਼ੇ ਦੀ ਉਡੀਕ ਵਧਦੀ ਜਾ ਰਹੀ ਹੈ। ਜੁਲਾਈ ਵਿੱਚ ਇਮੀਗ੍ਰੇਸ਼ਨ ਮੰਤਰੀ ਐਰਿਕਾ ਸਟੀਨਫੋਰਡ ਨੇ ਕਿਹਾ ਸੀ ਕਿ ਇਸ ਵੀਜ਼ਾ ਦੀ ਲਾਟਰੀ ਪ੍ਰਣਾਲੀ ਦੀ ਸਮੀਖਿਆ ਚੱਲ ਰਹੀ ਹੈ ਤੇ ਰਿਪੋਰਟ ਅਗਲੇ ਸਾਲ ਦੀ ਸ਼ੁਰੂਆਤ ਤੱਕ ਆਉਣ ਦੀ ਉਮੀਦ ਹੈ। ਪਰ ਪਟੀਸ਼ਨ ਲਾਂਚ ਕਰਨ ਵਾਲੀ ਸੋਫੀ ਲਿਊ ਦਾ ਕਹਿਣਾ ਹੈ ਕਿ ਸਮੀਖਿਆ ਲਗਾਤਾਰ ਦੇਰੀ ਦਾ ਸ਼ਿਕਾਰ ਹੋ ਰਹੀ ਹੈ। ਉਹਨਾਂ ਨੇ ਕਿਹਾ ਕਿ ਸਾਲ ਖਤਮ ਹੋ ਰਿਹਾ ਹੈ ਤੇ ਅਸੀਂ ਉਡੀਕ ਕਰਦੇ ਹਾਂ ਕਿ ਇਹ ਸਮੀਖਿਆ ਹੋਰ ਨਾ ਟਲੇ, ਕਿਉਂਕਿ ਕਈ ਲੋਕਾਂ ਲਈ ਇਹ ਹਾਲਤ ਬਹੁਤ ਪੀੜਾਦਾਇਕ ਹੈ। ਉਹਨਾਂ ਦੱਸਿਆ ਕਿ ਪੰਦਰਾਂ ਹਜ਼ਾਰ ਚਾਰ ਸੌ ਸਪਾਂਸਰ ਉਡੀਕ ਦੇ ਵਿੱਚ ਹਨ, ਪਰ ਸਾਲਾਨਾ ਸਿਰਫ ਪੱਚੀ ਸੌ ਸਥਾਨ ਹੀ ਉਪਲਬਧ ਹਨ। ਇਸ ਤੇ ਮਾਊਂਟ ਐਲਬਰਟ ਦੀ ਸੰਸਦ ਮੈਂਬਰ ਹੈਲਨ ਵਾਈਟ ਨੇ ਕਿਹਾ ਹੈ ਕਿ ਇਹ ਮਸਲਾ ਉਸ ਦੇ ਇਲਾਕੇ ਵਿੱਚ ਬੇਹੱਦ ਗੰਭੀਰ ਹੈ। ਉਹਨਾਂ ਨੇ ਕਿਹਾ ਹੈ ਕਿ ਮੇਰੇ ਇਲਾਕੇ ਵਿੱਚ ਕਈ ਪਰਿਵਾਰ ਇਸ ਸਮੇਂ ਬੇਹੱਦ ਪਰੇਸ਼ਾਨ ਹਨ। ਮੈਂ ਵੇਖ ਰਹੀ ਹਾਂ ਕਿ ਕਈ ਕਮਿਊਨਿਟੀਆਂ ਅਸਲ ਦੇ ਵਿੱਚ ਦੁਖੀ ਹਨ। ਇੱਕ ਪਾਸੇ ਨਵਾਂ ਪੇਰੈਂਟਸ ਬੂਸਟ ਵੀਜ਼ਾ ਪਰਿਵਾਰਾਂ ਨੂੰ ਮਿਲਾਪ ਦਾ ਮੌਕਾ ਦੇ ਰਿਹਾ ਹੈ ਤੇ ਦੂਜੇ ਪਾਸੇ ਰਿਹਾਇਸ਼ ਵੀਜ਼ੇ ਦੀ ਉਡੀਕ ਕਰ ਰਹੇ ਲੋਕਾਂ ਦੀ ਆਸ ਅਜੇ ਵੀ ਟਿਕੀ ਹੋਈ ਹੈ। ਇਮੀਗ੍ਰੇਸ਼ਨ ਨਿਊਜ਼ੀਲੈਂਡ ਵੱਲੋਂ ਰਿਵਿਊ ਰਿਪੋਰਟ ਅਗਲੇ ਸਾਲ ਆਉਣ ਦੀ ਉਮੀਦ ਹੈ। ਇਹ ਵੇਖਣਾ ਹੋਵੇਗਾ ਕਿ ਕੀ ਇਹ ਲੰਬੇ ਇੰਤਜ਼ਾਰ ਦਾ ਅੰਤ ਲਿਆਉਂਦੀ ਹੈ ਜਾਂ ਨਹੀਂ। ਨਿਊਜ਼ੀਲੈਂਡ ਵੱਲੋਂ ਹਾਲ ਹੀ ਵਿੱਚ ਸ਼ੁਰੂ ਕੀਤਾ ਗਿਆ ਪੇਰੈਂਟਸ ਬੂਸਟ ਵੀਜ਼ਾ ਕਈ ਪਰਿਵਾਰਾਂ ਲਈ ਖੁਸ਼ਖਬਰੀ ਲੈ ਕੇ ਆਇਆ ਹੈ। ਸਿਰਫ ਦੋ ਹਫ਼ਤਿਆਂ ਵਿੱਚ ਲਗਭਗ ਦੋ ਸੌ ਮਾਪਿਆਂ ਨੇ ਇਸ ਵੀਜ਼ਾ ਲਈ ਅਰਜ਼ੀਆਂ ਦਿੱਤੀਆਂ ਹਨ, ਪਰ ਇਸ ਦੇ ਨਾਲ ਹੀ ਪੇਰੈਂਟਸ ਰਿਹਾਇਸ਼ ਵੀਜ਼ੇ ਦੀ ਸਮੀਖਿਆ ਵਿੱਚ ਹੋ ਰਹੀ ਦੇਰੀ ਨੇ ਕਈ ਪ੍ਰਵਾਸੀਆਂ ਨੂੰ ਚਿੰਤਾ ਦੇ ਵਿੱਚ ਪਾ ਦਿੱਤਾ ਹੈ। ਇਮੀਗ੍ਰੇਸ਼ਨ ਨਿਊਜ਼ੀਲੈਂਡ ਦੇ ਅੰਕੜਿਆਂ ਮੁਤਾਬਕ ਦੋ ਹਫ਼ਤਿਆਂ ਦੇ ਵਿੱਚ ਇੱਕ ਸੌ ਅਠਾਨਵੇਂ ਅਰਜ਼ੀਆਂ ਆਈਆਂ ਹਨ, ਜਿਨ੍ਹਾਂ ਦੇ ਵਿੱਚੋਂ ਚਾਰ ਮਨਜ਼ੂਰ ਇਨ ਪ੍ਰਿੰਸੀਪਲ ਕੀਤੀਆਂ ਗਈਆਂ ਹਨ। Immigration N Z visa director Jock Gilray ਨੇ ਕਿਹਾ ਹੈ ਕਿ ਇਹ ਵੀਜ਼ਾ ਰਿਹਾਇਸ਼ ਦਾ ਰਸਤਾ ਨਹੀਂ ਹੈ, ਪਰ ਇਹ ਪਰਿਵਾਰਾਂ ਨੂੰ ਲੰਮੇ ਸਮੇਂ ਤੱਕ ਇਕੱਠੇ ਰਹਿਣ ਦਾ ਮੌਕਾ ਦਿੰਦਾ ਹੈ। ਇਸ ਲਈ ਸਪਾਂਸਰਸ਼ਿਪ ਅਤੇ ਇੰਸ਼ੋਰੈਂਸ ਲਾਜ਼ਮੀ ਹਨ। ਇਹ ਵੀਜ਼ਾ ਨਿਊਜ਼ੀਲੈਂਡ ਦੇ ਨਾਗਰਿਕਾਂ ਅਤੇ ਰਹਿਣ ਵਾਲਿਆਂ ਦੇ ਮਾਪਿਆਂ ਨੂੰ ਪੰਜ ਸਾਲ ਤੱਕ ਰਹਿਣ ਦੀ ਆਗਿਆ ਦਿੰਦਾ ਹੈ। ਸਰਕਾਰ ਨੂੰ ਉਮੀਦ ਹੈ ਕਿ ਹਰ ਸਾਲ ਦੋ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਤੱਕ ਅਰਜ਼ੀਆਂ ਆ ਸਕਦੀਆਂ ਹਨ। ਸਪਾਂਸਰ ਬਣਨ ਵਾਲੇ ਵੱਡੇ ਬੱਚੇ ਨੂੰ ਮੀਡੀਅਨ ਤਨਖਾਹ ਕਮਾਉਣੀ ਲਾਜ਼ਮੀ ਹੈ। ਇੱਕ ਮਾਪੇ ਲਈ ਮੀਡੀਅਨ ਵੇਜ ਅਤੇ ਦੋਹਾਂ ਲਈ ਡੇਢ ਗੁਣਾ ਵੇਜ ਜ਼ਰੂਰੀ ਹੈ, ਨਹੀਂ ਤਾਂ ਮਾਪੇ ਕੋਲ ਘੱਟੋ-ਘੱਟ ਇੱਕ ਲੱਖ ਸੱਠ ਹਜ਼ਾਰ ਡਾਲਰ ਦੀ ਬਚਤ ਜਾਂ ਸੁਪਰਐਨੂਏਸ਼ਨ ਦਰ ਦੀ ਆਮਦਨ ਹੋਣਾ ਲਾਜ਼ਮੀ ਹੈ। ਪਰ ਦੂਜੇ ਪਾਸੇ ਜਿਨ੍ਹਾਂ ਪਰਿਵਾਰਾਂ ਦੇ ਮਾਪੇ ਸਥਾਈ ਤੌਰ ਤੇ ਆਉਣਾ ਚਾਹੁੰਦੇ ਹਨ, ਉਹਨਾਂ ਲਈ ਪੇਰੈਂਟਸ ਰਿਹਾਇਸ਼ ਵੀਜ਼ੇ ਦੀ ਉਡੀਕ ਵਧਦੀ ਜਾ ਰਹੀ ਹੈ। ਜੁਲਾਈ ਵਿੱਚ ਇਮੀਗ੍ਰੇਸ਼ਨ ਮੰਤਰੀ ਐਰਿਕਾ ਸਟੀਨਫੋਰਡ ਨੇ ਕਿਹਾ ਸੀ ਕਿ ਇਸ ਵੀਜ਼ਾ ਦੀ ਲਾਟਰੀ ਪ੍ਰਣਾਲੀ ਦੀ ਸਮੀਖਿਆ ਚੱਲ ਰਹੀ ਹੈ ਤੇ ਰਿਪੋਰਟ ਅਗਲੇ ਸਾਲ ਦੀ ਸ਼ੁਰੂਆਤ ਤੱਕ ਆਉਣ ਦੀ ਉਮੀਦ ਹੈ। ਪਰ ਪਟੀਸ਼ਨ ਲਾਂਚ ਕਰਨ ਵਾਲੀ ਸੋਫੀ ਲਿਓ ਦਾ ਕਹਿਣਾ ਹੈ ਕਿ ਸਮੀਖਿਆ ਲਗਾਤਾਰ ਦੇਰੀ ਦਾ ਸ਼ਿਕਾਰ ਹੋ ਰਹੀ ਹੈ। ਉਹਨਾਂ ਨੇ ਕਿਹਾ ਕਿ ਸਾਲ ਖਤਮ ਹੋ ਰਿਹਾ ਹੈ ਤੇ ਅਸੀਂ ਉਡੀਕ ਕਰਦੇ ਹਾਂ ਕਿ ਇਹ ਸਮੀਖਿਆ ਹੋਰ ਨਾ ਟਲੇ, ਕਿਉਂਕਿ ਕਈ ਲੋਕਾਂ ਲਈ ਇਹ ਹਾਲਤ ਬਹੁਤ ਪੀੜਾਦਾਇਕ ਹੈ। ਉਹਨਾਂ ਦੱਸਿਆ ਕਿ ਪੰਦਰਾਂ ਹਜ਼ਾਰ ਚਾਰ ਸੌ ਸਪਾਂਸਰ ਉਡੀਕ ਦੇ ਵਿੱਚ ਹਨ, ਪਰ ਸਾਲਾਨਾ ਸਿਰਫ ਪੱਚੀ ਸੌ ਸਥਾਨ ਹੀ ਉਪਲਬਧ ਹਨ। ਇਸ ਤੇ ਮਾਊਂਟ ਐਲਬਰਟ ਦੀ ਸੰਸਦ ਮੈਂਬਰ ਹੈਲਨ ਵਾਈਟ ਨੇ ਕਿਹਾ ਹੈ ਕਿ ਇਹ ਮਸਲਾ ਉਸ ਦੇ ਇਲਾਕੇ ਵਿੱਚ ਬੇਹੱਦ ਗੰਭੀਰ ਹੈ। ਉਹਨਾਂ ਨੇ ਕਿਹਾ ਹੈ ਕਿ ਮੇਰੇ ਇਲਾਕੇ ਵਿੱਚ ਕਈ ਪਰਿਵਾਰ ਇਸ ਸਮੇਂ ਬੇਹੱਦ ਪਰੇਸ਼ਾਨ ਹਨ। ਮੈਂ ਵੇਖ ਰਹੀ ਹਾਂ ਕਿ ਕਈ ਕਮਿਊਨਿਟੀਆਂ ਅਸਲ ਦੇ ਵਿੱਚ ਦੁਖੀ ਹਨ। ਇੱਕ ਪਾਸੇ ਨਵਾਂ ਪੇਰੈਂਟਸ ਬੂਸਟ ਵੀਜ਼ਾ ਪਰਿਵਾਰਾਂ ਨੂੰ ਮਿਲਾਪ ਦਾ ਮੌਕਾ ਦੇ ਰਿਹਾ ਹੈ ਤੇ ਦੂਜੇ ਪਾਸੇ ਰਿਹਾਇਸ਼ ਵੀਜ਼ੇ ਦੀ ਉਡੀਕ ਕਰ ਰਹੇ ਲੋਕਾਂ ਦੀ ਆਸ ਅਜੇ ਵੀ ਟਿਕੀ ਹੋਈ ਹੈ। ਇਮੀਗ੍ਰੇਸ਼ਨ ਨਿਊਜ਼ੀਲੈਂਡ ਵੱਲੋਂ ਰਿਵਿਊ ਰਿਪੋਰਟ ਅਗਲੇ ਸਾਲ ਆਉਣ ਦੀ ਉਮੀਦ ਹੈ। ਇਹ ਵੇਖਣਾ ਹੋਵੇਗਾ ਕਿ ਕੀ ਇਹ ਲੰਬੇ ਇੰਤਜ਼ਾਰ ਦਾ ਅੰਤ ਲਿਆਉਂਦੀ ਹੈ ਜਾਂ ਨਹੀਂ। ਨਿਊਜ਼ੀਲੈਂਡ ਵੱਲੋਂ ਹਾਲ ਹੀ ਵਿੱਚ ਸ਼ੁਰੂ ਕੀਤਾ ਗਿਆ ਪੇਰੈਂਟਸ ਬੂਸਟ ਵੀਜ਼ਾ ਕਈ ਪਰਿਵਾਰਾਂ ਲਈ ਖੁਸ਼ਖਬਰੀ ਲੈ ਕੇ ਆਇਆ ਹੈ। ਸਿਰਫ ਦੋ ਹਫ਼ਤਿਆਂ ਵਿੱਚ ਲਗਭਗ ਦੋ ਸੌ ਮਾਪਿਆਂ ਨੇ ਇਸ ਵੀਜ਼ਾ ਲਈ ਅਰਜ਼ੀਆਂ ਦਿੱਤੀਆਂ ਹਨ, ਪਰ ਇਸ ਦੇ ਨਾਲ ਹੀ ਪੇਰੈਂਟਸ ਰਿਹਾਇਸ਼ ਵੀਜ਼ੇ ਦੀ ਸਮੀਖਿਆ ਵਿੱਚ ਹੋ ਰਹੀ ਦੇਰੀ ਨੇ ਕਈ ਪ੍ਰਵਾਸੀਆਂ ਨੂੰ ਚਿੰਤਾ ਦੇ ਵਿੱਚ ਪਾ ਦਿੱਤਾ ਹੈ। ਇਮੀਗ੍ਰੇਸ਼ਨ ਨਿਊਜ਼ੀਲੈਂਡ ਦੇ ਅੰਕੜਿਆਂ ਮੁਤਾਬਕ ਦੋ ਹਫ਼ਤਿਆਂ ਦੇ ਵਿੱਚ ਇੱਕ ਸੌ ਅਠਾਨਵੇਂ ਅਰਜ਼ੀਆਂ ਆਈਆਂ ਹਨ, ਜਿਨ੍ਹਾਂ ਦੇ ਵਿੱਚੋਂ ਚਾਰ ਮਨਜ਼ੂਰ ਇਨ ਪ੍ਰਿੰਸੀਪਲ ਕੀਤੀਆਂ ਗਈਆਂ ਹਨ। Immigration N Z visa director Jock Gilray ਨੇ ਕਿਹਾ ਹੈ ਕਿ ਇਹ ਵੀਜ਼ਾ ਰਿਹਾਇਸ਼ ਦਾ ਰਸਤਾ ਨਹੀਂ ਹੈ, ਪਰ ਇਹ ਪਰਿਵਾਰਾਂ ਨੂੰ ਲੰਮੇ ਸਮੇਂ ਤੱਕ ਇਕੱਠੇ ਰਹਿਣ ਦਾ ਮੌਕਾ ਦਿੰਦਾ ਹੈ। ਇਸ ਲਈ ਸਪਾਂਸਰਸ਼ਿਪ ਅਤੇ ਇੰਸ਼ੋਰੈਂਸ ਲਾਜ਼ਮੀ ਹਨ। ਇਹ ਵੀਜ਼ਾ ਨਿਊਜ਼ੀਲੈਂਡ ਦੇ ਨਾਗਰਿਕਾਂ ਅਤੇ ਰਹਿਣ ਵਾਲਿਆਂ ਦੇ ਮਾਪਿਆਂ ਨੂੰ ਪੰਜ ਸਾਲ ਤੱਕ ਰਹਿਣ ਦੀ ਆਗਿਆ ਦਿੰਦਾ ਹੈ। ਸਰਕਾਰ ਨੂੰ ਉਮੀਦ ਹੈ ਕਿ ਹਰ ਸਾਲ ਦੋ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਤੱਕ ਅਰਜ਼ੀਆਂ ਆ ਸਕਦੀਆਂ ਹਨ। ਸਪਾਂਸਰ ਬਣਨ ਵਾਲੇ ਵੱਡੇ ਬੱਚੇ ਨੂੰ ਮੀਡੀਅਨ ਤਨਖਾਹ ਕਮਾਉਣੀ ਲਾਜ਼ਮੀ ਹੈ। ਇੱਕ ਮਾਪੇ ਲਈ ਮੀਡੀਅਨ ਵੇਜ ਅਤੇ ਦੋਹਾਂ ਲਈ ਡੇਢ ਗੁਣਾ ਵੇਜ ਜ਼ਰੂਰੀ ਹੈ, ਨਹੀਂ ਤਾਂ ਮਾਪੇ ਕੋਲ ਘੱਟੋ-ਘੱਟ ਇੱਕ ਲੱਖ ਸੱਠ ਹਜ਼ਾਰ ਡਾਲਰ ਦੀ ਬਚਤ ਜਾਂ ਸੁਪਰਐਨੂਏਸ਼ਨ ਦਰ ਦੀ ਆਮਦਨ ਹੋਣਾ ਲਾਜ਼ਮੀ ਹੈ।
ਪਰ ਦੂਜੇ ਪਾਸੇ ਜਿਨ੍ਹਾਂ ਪਰਿਵਾਰਾਂ ਦੇ ਮਾਪੇ ਸਥਾਈ ਤੌਰ ਤੇ ਆਉਣਾ ਚਾਹੁੰਦੇ ਹਨ, ਉਹਨਾਂ ਲਈ ਪੇਰੈਂਟਸ ਰਿਹਾਇਸ਼ ਵੀਜ਼ੇ ਦੀ ਉਡੀਕ ਵਧਦੀ ਜਾ ਰਹੀ ਹੈ। ਜੁਲਾਈ ਵਿੱਚ ਇਮੀਗ੍ਰੇਸ਼ਨ ਮੰਤਰੀ ਐਰਿਕਾ ਸਟੀਨਫੋਰਡ ਨੇ ਕਿਹਾ ਸੀ ਕਿ ਇਸ ਵੀਜ਼ਾ ਦੀ ਲਾਟਰੀ ਪ੍ਰਣਾਲੀ ਦੀ ਸਮੀਖਿਆ ਚੱਲ ਰਹੀ ਹੈ ਤੇ ਰਿਪੋਰਟ ਅਗਲੇ ਸਾਲ ਦੀ ਸ਼ੁਰੂਆਤ ਤੱਕ ਆਉਣ ਦੀ ਉਮੀਦ ਹੈ। ਪਰ ਪਟੀਸ਼ਨ ਲਾਂਚ ਕਰਨ ਵਾਲੀ ਸੋਫੀ ਲਿਊ ਦਾ ਕਹਿਣਾ ਹੈ ਕਿ ਸਮੀਖਿਆ ਲਗਾਤਾਰ ਦੇਰੀ ਦਾ ਸ਼ਿਕਾਰ ਹੋ ਰਹੀ ਹੈ। ਉਹਨਾਂ ਨੇ ਕਿਹਾ ਕਿ ਸਾਲ ਖਤਮ ਹੋ ਰਿਹਾ ਹੈ ਤੇ ਅਸੀਂ ਉਡੀਕ ਕਰਦੇ ਹਾਂ ਕਿ ਇਹ ਸਮੀਖਿਆ ਹੋਰ ਨਾ ਟਲੇ, ਕਿਉਂਕਿ ਕਈ ਲੋਕਾਂ ਲਈ ਇਹ ਹਾਲਤ ਬਹੁਤ ਪੀੜਾਦਾਇਕ ਹੈ। ਉਹਨਾਂ ਦੱਸਿਆ ਕਿ ਪੰਦਰਾਂ ਹਜ਼ਾਰ ਚਾਰ ਸੌ ਸਪਾਂਸਰ ਉਡੀਕ ਦੇ ਵਿੱਚ ਹਨ, ਪਰ ਸਾਲਾਨਾ ਸਿਰਫ ਪੱਚੀ ਸੌ ਸਥਾਨ ਹੀ ਉਪਲਬਧ ਹਨ। ਇਸ ਤੇ ਮਾਊਂਟ ਐਲਬਰਟ ਦੀ ਸੰਸਦ ਮੈਂਬਰ ਹੈਲਨ ਵਾਈਟ ਨੇ ਕਿਹਾ ਹੈ ਕਿ ਇਹ ਮਸਲਾ ਉਸ ਦੇ ਇਲਾਕੇ ਵਿੱਚ ਬੇਹੱਦ ਗੰਭੀਰ ਹੈ। ਉਹਨਾਂ ਨੇ ਕਿਹਾ ਹੈ ਕਿ ਮੇਰੇ ਇਲਾਕੇ ਵਿੱਚ ਕਈ ਪਰਿਵਾਰ ਇਸ ਸਮੇਂ ਬੇਹੱਦ ਪਰੇਸ਼ਾਨ ਹਨ। ਮੈਂ ਵੇਖ ਰਹੀ ਹਾਂ ਕਿ ਕਈ ਕਮਿਊਨਿਟੀਆਂ ਅਸਲ ਦੇ ਵਿੱਚ ਦੁਖੀ ਹਨ। ਇੱਕ ਪਾਸੇ ਨਵਾਂ ਪੇਰੈਂਟਸ ਬੂਸਟ ਵੀਜ਼ਾ ਪਰਿਵਾਰਾਂ ਨੂੰ ਮਿਲਾਪ ਦਾ ਮੌਕਾ ਦੇ ਰਿਹਾ ਹੈ ਤੇ ਦੂਜੇ ਪਾਸੇ ਰਿਹਾਇਸ਼ ਵੀਜ਼ੇ ਦੀ ਉਡੀਕ ਕਰ ਰਹੇ ਲੋਕਾਂ ਦੀ ਆਸ ਅਜੇ ਵੀ ਟਿਕੀ ਹੋਈ ਹੈ। ਇਮੀਗ੍ਰੇਸ਼ਨ ਨਿਊਜ਼ੀਲੈਂਡ ਵੱਲੋਂ ਰਿਵਿਊ ਰਿਪੋਰਟ ਅਗਲੇ ਸਾਲ ਆਉਣ ਦੀ ਉਮੀਦ ਹੈ। ਇਹ ਵੇਖਣਾ ਹੋਵੇਗਾ ਕਿ ਕੀ ਇਹ ਲੰਬੇ ਇੰਤਜ਼ਾਰ ਦਾ ਅੰਤ ਲਿਆਉਂਦੀ ਹੈ ਜਾਂ ਨਹੀਂ। ਨਿਊਜ਼ੀਲੈਂਡ ਵੱਲੋਂ ਹਾਲ ਹੀ ਵਿੱਚ ਸ਼ੁਰੂ ਕੀਤਾ ਗਿਆ ਪੇਰੈਂਟਸ ਬੂਸਟ ਵੀਜ਼ਾ ਕਈ ਪਰਿਵਾਰਾਂ ਲਈ ਖੁਸ਼ਖਬਰੀ ਲੈ ਕੇ ਆਇਆ ਹੈ। ਸਿਰਫ ਦੋ ਹਫ਼ਤਿਆਂ ਵਿੱਚ ਲਗਭਗ ਦੋ ਸੌ ਮਾਪਿਆਂ ਨੇ ਇਸ ਵੀਜ਼ਾ ਲਈ ਅਰਜ਼ੀਆਂ ਦਿੱਤੀਆਂ ਹਨ, ਪਰ ਇਸ ਦੇ ਨਾਲ ਹੀ ਪੇਰੈਂਟਸ ਰਿਹਾਇਸ਼ ਵੀਜ਼ੇ ਦੀ ਸਮੀਖਿਆ ਵਿੱਚ ਹੋ ਰਹੀ ਦੇਰੀ ਨੇ ਕਈ ਪ੍ਰਵਾਸੀਆਂ ਨੂੰ ਚਿੰਤਾ ਦੇ ਵਿੱਚ ਪਾ ਦਿੱਤਾ ਹੈ। ਇਮੀਗ੍ਰੇਸ਼ਨ ਨਿਊਜ਼ੀਲੈਂਡ ਦੇ ਅੰਕੜਿਆਂ ਮੁਤਾਬਕ ਦੋ ਹਫ਼ਤਿਆਂ ਦੇ ਵਿੱਚ ਇੱਕ ਸੌ ਅਠਾਨਵੇਂ ਅਰਜ਼ੀਆਂ ਆਈਆਂ ਹਨ, ਜਿਨ੍ਹਾਂ ਦੇ ਵਿੱਚੋਂ ਚਾਰ ਮਨਜ਼ੂਰ ਇਨ ਪ੍ਰਿੰਸੀਪਲ ਕੀਤੀਆਂ ਗਈਆਂ ਹਨ। Immigration N Z visa director Jock Gilray ਨੇ ਕਿਹਾ ਹੈ ਕਿ ਇਹ ਵੀਜ਼ਾ ਰਿਹਾਇਸ਼ ਦਾ ਰਸਤਾ ਨਹੀਂ ਹੈ, ਪਰ ਇਹ ਪਰਿਵਾਰਾਂ ਨੂੰ ਲੰਮੇ ਸਮੇਂ ਤੱਕ ਇਕੱਠੇ ਰਹਿਣ ਦਾ ਮੌਕਾ ਦਿੰਦਾ ਹੈ। ਇਸ ਲਈ ਸਪਾਂਸਰਸ਼ਿਪ ਅਤੇ ਇੰਸ਼ੋਰੈਂਸ ਲਾਜ਼ਮੀ ਹਨ। ਇਹ ਵੀਜ਼ਾ ਨਿਊਜ਼ੀਲੈਂਡ ਦੇ ਨਾਗਰਿਕਾਂ ਅਤੇ ਰਹਿਣ ਵਾਲਿਆਂ ਦੇ ਮਾਪਿਆਂ ਨੂੰ ਪੰਜ ਸਾਲ ਤੱਕ ਰਹਿਣ ਦੀ ਆਗਿਆ ਦਿੰਦਾ ਹੈ। ਸਰਕਾਰ ਨੂੰ ਉਮੀਦ ਹੈ ਕਿ ਹਰ ਸਾਲ ਦੋ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਤੱਕ ਅਰਜ਼ੀਆਂ ਆ ਸਕਦੀਆਂ ਹਨ। ਸਪਾਂਸਰ ਬਣਨ ਵਾਲੇ ਵੱਡੇ ਬੱਚੇ ਨੂੰ ਮੀਡੀਅਨ ਤਨਖਾਹ ਕਮਾਉਣੀ ਲਾਜ਼ਮੀ ਹੈ। ਇੱਕ ਮਾਪੇ ਲਈ ਮੀਡੀਅਨ ਵੇਜ ਅਤੇ ਦੋਹਾਂ ਲਈ ਡੇਢ ਗੁਣਾ ਵੇਜ ਜ਼ਰੂਰੀ ਹੈ, ਨਹੀਂ ਤਾਂ ਮਾਪੇ ਕੋਲ ਘੱਟੋ ਘੱਟ ਇੱਕ ਲੱਖ ਸੱਠ ਹਜ਼ਾਰ ਡਾਲਰ ਦੀ ਬਚਤ ਜਾਂ ਸੁਪਰ ਐਨੂਏਸ਼ਨ ਦਰ ਦੀ ਆਮਦਨ ਹੋਣਾ ਲਾਜ਼ਮੀ ਹੈ। ਪਰ ਦੂਜੇ ਪਾਸੇ ਜਿਨ੍ਹਾਂ ਪਰਿਵਾਰਾਂ ਦੇ ਮਾਪੇ ਸਥਾਈ ਤੌਰ ਤੇ ਆਉਣਾ ਚਾਹੁੰਦੇ ਹਨ, ਉਹਨਾਂ ਲਈ ਪੇਰੈਂਟਸ ਰਿਹਾਇਸ਼ ਵੀਜ਼ੇ ਦੀ ਉਡੀਕ ਵਧਦੀ ਜਾ ਰਹੀ ਹੈ। ਜੁਲਾਈ ਵਿੱਚ ਇਮੀਗ੍ਰੇਸ਼ਨ ਮੰਤਰੀ ਐਰਿਕਾ ਸਟੀਨਫੋਰਡ ਨੇ ਕਿਹਾ ਸੀ ਕਿ ਇਸ ਵੀਜ਼ਾ ਦੀ ਲਾਟਰੀ ਪ੍ਰਣਾਲੀ ਦੀ ਸਮੀਖਿਆ ਚੱਲ ਰਹੀ ਹੈ ਤੇ ਰਿਪੋਰਟ ਅਗਲੇ ਸਾਲ ਦੀ ਸ਼ੁਰੂਆਤ ਤੱਕ ਆਉਣ ਦੀ ਉਮੀਦ ਹੈ। ਪਰ ਪਟੀਸ਼ਨ ਲਾਂਚ ਕਰਨ ਵਾਲੀ ਸੋਫੀ ਲਿਊ ਦਾ ਕਹਿਣਾ ਹੈ ਕਿ ਸਮੀਖਿਆ ਲਗਾਤਾਰ ਦੇਰੀ ਦਾ ਸ਼ਿਕਾਰ ਹੋ ਰਹੀ ਹੈ। ਉਹਨਾਂ ਨੇ ਕਿਹਾ ਕਿ ਸਾਲ ਖਤਮ ਹੋ ਰਿਹਾ ਹੈ ਤੇ ਅਸੀਂ ਉਡੀਕ ਕਰਦੇ ਹਾਂ ਕਿ ਇਹ ਸਮੀਖਿਆ ਹੋਰ ਨਾ ਟਲੇ, ਕਿਉਂਕਿ ਕਈ ਲੋਕਾਂ ਲਈ ਇਹ ਹਾਲਤ ਬਹੁਤ ਪੀੜਾਦਾਇਕ ਹੈ। ਉਹਨਾਂ ਦੱਸਿਆ ਕਿ ਪੰਦਰਾਂ ਹਜ਼ਾਰ ਚਾਰ ਸੌ ਸਪਾਂਸਰ ਉਡੀਕ ਦੇ ਵਿੱਚ ਹਨ, ਪਰ ਸਾਲਾਨਾ ਸਿਰਫ ਪੱਚੀ ਸੌ ਸਥਾਨ ਹੀ ਉਪਲਬਧ ਹਨ।
ਇਸ ਤੇ ਮਾਊਂਟ ਐਲਬਰਟ ਦੀ ਸੰਸਦ ਮੈਂਬਰ ਹੈਲਨ ਵਾਈਟ ਨੇ ਕਿਹਾ ਹੈ ਕਿ ਇਹ ਮਸਲਾ ਉਸ ਦੇ ਇਲਾਕੇ ਵਿੱਚ ਬੇਹੱਦ ਗੰਭੀਰ ਹੈ। ਉਹਨਾਂ ਨੇ ਕਿਹਾ ਹੈ ਕਿ ਮੇਰੇ ਇਲਾਕੇ ਵਿੱਚ ਕਈ ਪਰਿਵਾਰ ਇਸ ਸਮੇਂ ਬੇਹੱਦ ਪਰੇਸ਼ਾਨ ਹਨ। ਮੈਂ ਵੇਖ ਰਹੀ ਹਾਂ ਕਿ ਕਈ ਕਮਿਊਨਿਟੀਆਂ ਅਸਲ ਦੇ ਵਿੱਚ ਦੁਖੀ ਹਨ। ਇੱਕ ਪਾਸੇ ਨਵਾਂ ਪੇਰੈਂਟਸ ਬੂਸਟ ਵੀਜ਼ਾ ਪਰਿਵਾਰਾਂ ਨੂੰ ਮਿਲਾਪ ਦਾ ਮੌਕਾ ਦੇ ਰਿਹਾ ਹੈ ਤੇ ਦੂਜੇ ਪਾਸੇ ਰਿਹਾਇਸ਼ ਵੀਜ਼ੇ ਦੀ ਉਡੀਕ ਕਰ ਰਹੇ ਲੋਕਾਂ ਦੀ ਆਸ ਅਜੇ ਵੀ ਟਿਕੀ ਹੋਈ ਹੈ। ਇਮੀਗ੍ਰੇਸ਼ਨ ਨਿਊਜ਼ੀਲੈਂਡ ਵੱਲੋਂ ਰਿਵਿਊ ਰਿਪੋਰਟ ਅਗਲੇ ਸਾਲ ਆਉਣ ਦੀ ਉਮੀਦ ਹੈ। ਇਹ ਵੇਖਣਾ ਹੋਵੇਗਾ ਕਿ ਕੀ ਇਹ ਲੰਬੇ ਇੰਤਜ਼ਾਰ ਦਾ ਅੰਤ ਲਿਆਉਂਦੀ ਹੈ ਜਾਂ ਨਹੀਂ। ਨਿਊਜ਼ੀਲੈਂਡ ਵੱਲੋਂ ਹਾਲ ਹੀ ਵਿੱਚ ਸ਼ੁਰੂ ਕੀਤਾ ਗਿਆ ਪੇਰੈਂਟਸ ਬੂਸਟ ਵੀਜ਼ਾ ਕਈ ਪਰਿਵਾਰਾਂ ਲਈ ਖੁਸ਼ਖਬਰੀ ਲੈ ਕੇ ਆਇਆ ਹੈ। ਸਿਰਫ ਦੋ ਹਫ਼ਤਿਆਂ ਵਿੱਚ ਲਗਭਗ ਦੋ ਸੌ ਮਾਪਿਆਂ ਨੇ ਇਸ ਵੀਜ਼ਾ ਲਈ ਅਰਜ਼ੀਆਂ ਦਿੱਤੀਆਂ ਹਨ, ਪਰ ਇਸ ਦੇ ਨਾਲ ਹੀ ਪੇਰੈਂਟਸ ਰਿਹਾਇਸ਼ ਵੀਜ਼ੇ ਦੀ ਸਮੀਖਿਆ ਵਿੱਚ ਹੋ ਰਹੀ ਦੇਰੀ ਨੇ ਕਈ ਪ੍ਰਵਾਸੀਆਂ ਨੂੰ ਚਿੰਤਾ ਦੇ ਵਿੱਚ ਪਾ ਦਿੱਤਾ ਹੈ। ਇਮੀਗ੍ਰੇਸ਼ਨ ਨਿਊਜ਼ੀਲੈਂਡ ਦੇ ਅੰਕੜਿਆਂ ਮੁਤਾਬਕ ਦੋ ਹਫ਼ਤਿਆਂ ਦੇ ਵਿੱਚ ਇੱਕ ਸੌ ਅਠਾਨਵੇਂ ਅਰਜ਼ੀਆਂ ਆਈਆਂ ਹਨ, ਜਿਨ੍ਹਾਂ ਦੇ ਵਿੱਚੋਂ ਚਾਰ ਮਨਜ਼ੂਰ ਇਨ ਪ੍ਰਿੰਸੀਪਲ ਕੀਤੀਆਂ ਗਈਆਂ ਹਨ। Immigration N Z visa director Jock Gilray ਨੇ ਕਿਹਾ ਹੈ ਕਿ ਇਹ ਵੀਜ਼ਾ ਰਿਹਾਇਸ਼ ਦਾ ਰਸਤਾ ਨਹੀਂ ਹੈ, ਪਰ ਇਹ ਪਰਿਵਾਰਾਂ ਨੂੰ ਲੰਮੇ ਸਮੇਂ ਤੱਕ ਇਕੱਠੇ ਰਹਿਣ ਦਾ ਮੌਕਾ ਦਿੰਦਾ ਹੈ। ਇਸ ਲਈ ਸਪਾਂਸਰਸ਼ਿਪ ਅਤੇ ਇੰਸ਼ੋਰੈਂਸ ਲਾਜ਼ਮੀ ਹਨ। ਇਹ ਵੀਜ਼ਾ ਨਿਊਜ਼ੀਲੈਂਡ ਦੇ ਨਾਗਰਿਕਾਂ ਅਤੇ ਰਹਿਣ ਵਾਲਿਆਂ ਦੇ ਮਾਪਿਆਂ ਨੂੰ ਪੰਜ ਸਾਲ ਤੱਕ ਰਹਿਣ ਦੀ ਆਗਿਆ ਦਿੰਦਾ ਹੈ। ਸਰਕਾਰ ਨੂੰ ਉਮੀਦ ਹੈ ਕਿ ਹਰ ਸਾਲ ਦੋ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਤੱਕ ਅਰਜ਼ੀਆਂ ਆ ਸਕਦੀਆਂ ਹਨ। ਸਪਾਂਸਰ ਬਣਨ ਵਾਲੇ ਵੱਡੇ ਬੱਚੇ ਨੂੰ ਮੀਡੀਅਨ ਤਨਖਾਹ ਕਮਾਉਣੀ ਲਾਜ਼ਮੀ ਹੈ। ਇੱਕ ਮਾਪੇ ਲਈ ਮੀਡੀਅਨ ਵੇਜ ਅਤੇ ਦੋਹਾਂ ਲਈ ਡੇਢ ਗੁਣਾ ਵੇਜ ਜ਼ਰੂਰੀ ਹੈ, ਨਹੀਂ ਤਾਂ ਮਾਪੇ ਕੋਲ ਘੱਟੋ-ਘੱਟ ਇੱਕ ਲੱਖ ਸੱਠ ਹਜ਼ਾਰ ਡਾਲਰ ਦੀ ਬਚਤ ਜਾਂ ਸੁਪਰਐਨੂਏਸ਼ਨ ਦਰ ਦੀ ਆਮਦਨ ਹੋਣਾ ਲਾਜ਼ਮੀ ਹੈ। ਪਰ ਦੂਜੇ ਪਾਸੇ ਜਿਨ੍ਹਾਂ ਪਰਿਵਾਰਾਂ ਦੇ ਮਾਪੇ ਸਥਾਈ ਤੌਰ ਤੇ ਆਉਣਾ ਚਾਹੁੰਦੇ ਹਨ, ਉਹਨਾਂ ਲਈ ਪੇਰੈਂਟਸ ਰਿਹਾਇਸ਼ ਵੀਜ਼ੇ ਦੀ ਉਡੀਕ ਵਧਦੀ ਜਾ ਰਹੀ ਹੈ। ਜੁਲਾਈ ਵਿੱਚ ਇਮੀਗ੍ਰੇਸ਼ਨ ਮੰਤਰੀ ਐਰਿਕਾ ਸਟੀਨਫੋਰਡ ਨੇ ਕਿਹਾ ਸੀ ਕਿ ਇਸ ਵੀਜ਼ਾ ਦੀ ਲਾਟਰੀ ਪ੍ਰਣਾਲੀ ਦੀ ਸਮੀਖਿਆ ਚੱਲ ਰਹੀ ਹੈ ਤੇ ਰਿਪੋਰਟ ਅਗਲੇ ਸਾਲ ਦੀ ਸ਼ੁਰੂਆਤ ਤੱਕ ਆਉਣ ਦੀ ਉਮੀਦ ਹੈ। ਪਰ ਪਟੀਸ਼ਨ ਲਾਂਚ ਕਰਨ ਵਾਲੀ ਸੋਫੀ ਲਿਓ ਦਾ ਕਹਿਣਾ ਹੈ ਕਿ ਸਮੀਖਿਆ ਲਗਾਤਾਰ ਦੇਰੀ ਦਾ ਸ਼ਿਕਾਰ ਹੋ ਰਹੀ ਹੈ। ਉਹਨਾਂ ਨੇ ਕਿਹਾ ਕਿ ਸਾਲ ਖਤਮ ਹੋ ਰਿਹਾ ਹੈ ਤੇ ਅਸੀਂ ਉਡੀਕ ਕਰਦੇ ਹਾਂ ਕਿ ਇਹ ਸਮੀਖਿਆ ਹੋਰ ਨਾ ਟਲੇ, ਕਿਉਂਕਿ ਕਈ ਲੋਕਾਂ ਲਈ ਇਹ ਹਾਲਤ ਬਹੁਤ ਪੀੜਾਦਾਇਕ ਹੈ। ਉਹਨਾਂ ਦੱਸਿਆ ਕਿ ਪੰਦਰਾਂ ਹਜ਼ਾਰ ਚਾਰ ਸੌ ਸਪਾਂਸਰ ਉਡੀਕ ਦੇ ਵਿੱਚ ਹਨ, ਪਰ ਸਾਲਾਨਾ ਸਿਰਫ ਪੱਚੀ ਸੌ ਸਥਾਨ ਹੀ ਉਪਲਬਧ ਹਨ। ਇਸ ਤੇ ਮਾਊਂਟ ਐਲਬਰਟ ਦੀ ਸੰਸਦ ਮੈਂਬਰ ਹੈਲਨ ਵਾਈਟ ਨੇ ਕਿਹਾ ਹੈ ਕਿ ਇਹ ਮਸਲਾ ਉਸ ਦੇ ਇਲਾਕੇ ਵਿੱਚ ਬੇਹੱਦ ਗੰਭੀਰ ਹੈ। ਉਹਨਾਂ ਨੇ ਕਿਹਾ ਹੈ ਕਿ ਮੇਰੇ ਇਲਾਕੇ ਵਿੱਚ ਕਈ ਪਰਿਵਾਰ ਇਸ ਸਮੇਂ ਬੇਹੱਦ ਪਰੇਸ਼ਾਨ ਹਨ। ਮੈਂ ਵੇਖ ਰਹੀ ਹਾਂ ਕਿ ਕਈ ਕਮਿਊਨਿਟੀਆਂ ਅਸਲ ਦੇ ਵਿੱਚ ਦੁਖੀ ਹਨ। ਇੱਕ ਪਾਸੇ ਨਵਾਂ ਪੇਰੈਂਟਸ ਬੂਸਟ ਵੀਜ਼ਾ ਪਰਿਵਾਰਾਂ ਨੂੰ ਮਿਲਾਪ ਦਾ ਮੌਕਾ ਦੇ ਰਿਹਾ ਹੈ ਤੇ ਦੂਜੇ ਪਾਸੇ ਰਿਹਾਇਸ਼ ਵੀਜ਼ੇ ਦੀ ਉਡੀਕ ਕਰ ਰਹੇ ਲੋਕਾਂ ਦੀ ਆਸ ਅਜੇ ਵੀ ਟਿਕੀ ਹੋਈ ਹੈ। ਇਮੀਗ੍ਰੇਸ਼ਨ ਨਿਊਜ਼ੀਲੈਂਡ ਵੱਲੋਂ ਰਿਵਿਊ ਰਿਪੋਰਟ ਅਗਲੇ ਸਾਲ ਆਉਣ ਦੀ ਉਮੀਦ ਹੈ। ਇਹ ਵੇਖਣਾ ਹੋਵੇਗਾ ਕਿ ਕੀ ਇਹ ਲੰਬੇ ਇੰਤਜ਼ਾਰ ਦਾ ਅੰਤ ਲਿਆਉਂਦੀ ਹੈ ਜਾਂ ਨਹੀਂ।
ਨਿਊਜ਼ੀਲੈਂਡ ਵੱਲੋਂ ਹਾਲ ਹੀ ਵਿੱਚ ਸ਼ੁਰੂ ਕੀਤਾ ਗਿਆ ਪੇਰੈਂਟਸ ਬੂਸਟ ਵੀਜ਼ਾ ਕਈ ਪਰਿਵਾਰਾਂ ਲਈ ਖੁਸ਼ਖਬਰੀ ਲੈ ਕੇ ਆਇਆ ਹੈ। ਸਿਰਫ ਦੋ ਹਫ਼ਤਿਆਂ ਵਿੱਚ ਲਗਭਗ ਦੋ ਸੌ ਮਾਪਿਆਂ ਨੇ ਇਸ ਵੀਜ਼ਾ ਲਈ ਅਰਜ਼ੀਆਂ ਦਿੱਤੀਆਂ ਹਨ, ਪਰ ਇਸ ਦੇ ਨਾਲ ਹੀ ਪੇਰੈਂਟਸ ਰਿਹਾਇਸ਼ ਵੀਜ਼ੇ ਦੀ ਸਮੀਖਿਆ ਵਿੱਚ ਹੋ ਰਹੀ ਦੇਰੀ ਨੇ ਕਈ ਪ੍ਰਵਾਸੀਆਂ ਨੂੰ ਚਿੰਤਾ ਦੇ ਵਿੱਚ ਪਾ ਦਿੱਤਾ ਹੈ। ਇਮੀਗ੍ਰੇਸ਼ਨ ਨਿਊਜ਼ੀਲੈਂਡ ਦੇ ਅੰਕੜਿਆਂ ਮੁਤਾਬਕ ਦੋ ਹਫ਼ਤਿਆਂ ਦੇ ਵਿੱਚ ਇੱਕ ਸੌ ਅਠਾਨਵੇਂ ਅਰਜ਼ੀਆਂ ਆਈਆਂ ਹਨ, ਜਿਨ੍ਹਾਂ ਦੇ ਵਿੱਚੋਂ ਚਾਰ ਮਨਜ਼ੂਰ ਇਨ ਪ੍ਰਿੰਸੀਪਲ ਕੀਤੀਆਂ ਗਈਆਂ ਹਨ। Immigration N Z visa director Jock Gilray ਨੇ ਕਿਹਾ ਹੈ ਕਿ ਇਹ ਵੀਜ਼ਾ ਰਿਹਾਇਸ਼ ਦਾ ਰਸਤਾ ਨਹੀਂ ਹੈ, ਪਰ ਇਹ ਪਰਿਵਾਰਾਂ ਨੂੰ ਲੰਮੇ ਸਮੇਂ ਤੱਕ ਇਕੱਠੇ ਰਹਿਣ ਦਾ ਮੌਕਾ ਦਿੰਦਾ ਹੈ। ਇਸ ਲਈ ਸਪਾਂਸਰਸ਼ਿਪ ਅਤੇ ਇੰਸ਼ੋਰੈਂਸ ਲਾਜ਼ਮੀ ਹਨ। ਇਹ ਵੀਜ਼ਾ ਨਿਊਜ਼ੀਲੈਂਡ ਦੇ ਨਾਗਰਿਕਾਂ ਅਤੇ ਰਹਿਣ ਵਾਲਿਆਂ ਦੇ ਮਾਪਿਆਂ ਨੂੰ ਪੰਜ ਸਾਲ ਤੱਕ ਰਹਿਣ ਦੀ ਆਗਿਆ ਦਿੰਦਾ ਹੈ। ਸਰਕਾਰ ਨੂੰ ਉਮੀਦ ਹੈ ਕਿ ਹਰ ਸਾਲ ਦੋ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਤੱਕ ਅਰਜ਼ੀਆਂ ਆ ਸਕਦੀਆਂ ਹਨ। ਸਪਾਂਸਰ ਬਣਨ ਵਾਲੇ ਵੱਡੇ ਬੱਚੇ ਨੂੰ ਮੀਡੀਅਨ ਤਨਖਾਹ ਕਮਾਉਣੀ ਲਾਜ਼ਮੀ ਹੈ। ਇੱਕ ਮਾਪੇ ਲਈ ਮੀਡੀਅਨ ਵੇਜ ਅਤੇ ਦੋਹਾਂ ਲਈ ਡੇਢ ਗੁਣਾ ਵੇਜ ਜ਼ਰੂਰੀ ਹੈ। ਨਹੀਂ ਤਾਂ ਮਾਪੇ ਕੋਲ ਘੱਟੋ-ਘੱਟ ਇੱਕ ਲੱਖ ਸੱਠ ਹਜ਼ਾਰ ਡਾਲਰ ਦੀ ਬਚਤ ਜਾਂ ਸੁਪਰਐਨੂਏਸ਼ਨ ਦਰ ਦੀ ਆਮਦਨ ਹੋਣਾ ਲਾਜ਼ਮੀ ਹੈ। ਪਰ ਦੂਜੇ ਪਾਸੇ ਜਿਨ੍ਹਾਂ ਪਰਿਵਾਰਾਂ ਦੇ ਮਾਪੇ ਸਥਾਈ ਤੌਰ ਤੇ ਆਉਣਾ ਚਾਹੁੰਦੇ ਹਨ, ਉਹਨਾਂ ਲਈ ਪੇਰੈਂਟਸ ਰਿਹਾਇਸ਼ ਵੀਜ਼ੇ ਦੀ ਉਡੀਕ ਵਧਦੀ ਜਾ ਰਹੀ ਹੈ। ਜੁਲਾਈ ਵਿੱਚ ਇਮੀਗ੍ਰੇਸ਼ਨ ਮੰਤਰੀ ਐਰਿਕਾ ਸਟੀਨਫੋਰਡ ਨੇ ਕਿਹਾ ਸੀ ਕਿ ਇਸ ਵੀਜ਼ਾ ਦੀ ਲਾਟਰੀ ਪ੍ਰਣਾਲੀ ਦੀ ਸਮੀਖਿਆ ਚੱਲ ਰਹੀ ਹੈ ਤੇ ਰਿਪੋਰਟ ਅਗਲੇ ਸਾਲ ਦੀ ਸ਼ੁਰੂਆਤ ਤੱਕ ਆਉਣ ਦੀ ਉਮੀਦ ਹੈ। ਪਰ ਪਟੀਸ਼ਨ ਲਾਂਚ ਕਰਨ ਵਾਲੀ ਸੋਫੀ ਲਿਓ ਦਾ ਕਹਿਣਾ ਹੈ ਕਿ ਸਮੀਖਿਆ ਲਗਾਤਾਰ ਦੇਰੀ ਦਾ ਸ਼ਿਕਾਰ ਹੋ ਰਹੀ ਹੈ। ਉਹਨਾਂ ਨੇ ਕਿਹਾ ਕਿ ਸਾਲ ਖਤਮ ਹੋ ਰਿਹਾ ਹੈ ਤੇ ਅਸੀਂ ਉਡੀਕ ਕਰਦੇ ਹਾਂ ਕਿ ਇਹ ਸਮੀਖਿਆ ਹੋਰ ਨਾ ਟਲੇ, ਕਿਉਂਕਿ ਕਈ ਲੋਕਾਂ ਲਈ ਇਹ ਹਾਲਤ ਬਹੁਤ ਪੀੜਾਦਾਇਕ ਹੈ। ਉਹਨਾਂ ਦੱਸਿਆ ਹੈ ਕਿ ਪੰਦਰਾਂ ਹਜ਼ਾਰ ਚਾਰ ਸੌ ਸਪਾਂਸਰ ਉਡੀਕ ਦੇ ਵਿੱਚ ਹਨ, ਪਰ ਸਾਲਾਨਾ ਸਿਰਫ ਪੱਚੀ ਸੌ ਸਥਾਨ ਹੀ ਉਪਲਬਧ ਹਨ। ਇਸ ਤੇ ਮਾਊਂਟ ਐਲਬਰਟ ਦੀ ਸੰਸਦ ਮੈਂਬਰ ਹੈਲਨ ਵਾਈਟ ਨੇ ਕਿਹਾ ਹੈ ਕਿ ਇਹ ਮਸਲਾ ਉਸ ਦੇ ਇਲਾਕੇ ਵਿੱਚ ਬੇਹੱਦ ਗੰਭੀਰ ਹੈ। ਉਹਨਾਂ ਨੇ ਕਿਹਾ ਹੈ ਕਿ ਮੇਰੇ ਇਲਾਕੇ ਵਿੱਚ ਕਈ ਪਰਿਵਾਰ ਇਸ ਸਮੇਂ ਬੇਹੱਦ ਪਰੇਸ਼ਾਨ ਹਨ। ਮੈਂ ਵੇਖ ਰਹੀ ਹਾਂ ਕਿ ਕਈ ਕਮਿਊਨਿਟੀਆਂ ਅਸਲ ਦੇ ਵਿੱਚ ਦੁਖੀ ਹਨ। ਇੱਕ ਪਾਸੇ ਨਵਾਂ ਪੇਰੈਂਟਸ ਬੂਸਟ ਵੀਜ਼ਾ ਪਰਿਵਾਰਾਂ ਨੂੰ ਮਿਲਾਪ ਦਾ ਮੌਕਾ ਦੇ ਰਿਹਾ ਹੈ ਤੇ ਦੂਜੇ ਪਾਸੇ ਰਿਹਾਇਸ਼ ਵੀਜ਼ੇ ਦੀ ਉਡੀਕ ਕਰ ਰਹੇ ਲੋਕਾਂ ਦੀ ਆਸ ਅਜੇ ਵੀ ਟਿਕੀ ਹੋਈ ਹੈ। ਇਮੀਗ੍ਰੇਸ਼ਨ ਨਿਊਜ਼ੀਲੈਂਡ ਵੱਲੋਂ ਰਿਵਿਊ ਰਿਪੋਰਟ ਅਗਲੇ ਸਾਲ ਆਉਣ ਦੀ ਉਮੀਦ ਹੈ। ਇਹ ਵੇਖਣਾ ਹੋਵੇਗਾ ਕਿ ਕੀ ਇਹ ਲੰਬੇ ਇੰਤਜ਼ਾਰ ਦਾ ਅੰਤ ਲਿਆਉਂਦੀ ਹੈ ਜਾਂ ਨਹੀਂ। ਨਿਊਜ਼ੀਲੈਂਡ ਵੱਲੋਂ ਹਾਲ ਹੀ ਵਿੱਚ ਸ਼ੁਰੂ ਕੀਤਾ ਗਿਆ ਪੇਰੈਂਟਸ ਬੂਸਟ ਵੀਜ਼ਾ ਕਈ ਪਰਿਵਾਰਾਂ ਲਈ ਖੁਸ਼ਖਬਰੀ ਲੈ ਕੇ ਆਇਆ ਹੈ। ਸਿਰਫ ਦੋ ਹਫ਼ਤਿਆਂ ਵਿੱਚ ਲਗਭਗ ਦੋ ਸੌ ਮਾਪਿਆਂ ਨੇ ਇਸ ਵੀਜ਼ਾ ਲਈ ਅਰਜ਼ੀਆਂ ਦਿੱਤੀਆਂ ਹਨ, ਪਰ ਇਸ ਦੇ ਨਾਲ ਹੀ ਪੇਰੈਂਟਸ ਰਿਹਾਇਸ਼ ਵੀਜ਼ੇ ਦੀ ਸਮੀਖਿਆ ਵਿੱਚ ਹੋ ਰਹੀ ਦੇਰੀ ਨੇ ਕਈ ਪ੍ਰਵਾਸੀਆਂ ਨੂੰ ਚਿੰਤਾ ਦੇ ਵਿੱਚ ਪਾ ਦਿੱਤਾ ਹੈ। ਇਮੀਗ੍ਰੇਸ਼ਨ ਨਿਊਜ਼ੀਲੈਂਡ ਦੇ ਅੰਕੜਿਆਂ ਮੁਤਾਬਕ ਦੋ ਹਫ਼ਤਿਆਂ ਦੇ ਵਿੱਚ ਇੱਕ ਸੌ ਅਠਾਨਵੇਂ ਅਰਜ਼ੀਆਂ ਆਈਆਂ ਹਨ, ਜਿਨ੍ਹਾਂ ਦੇ ਵਿੱਚੋਂ ਚਾਰ ਮਨਜ਼ੂਰ ਇਨ ਪ੍ਰਿੰਸੀਪਲ ਕੀਤੀਆਂ ਗਈਆਂ ਹਨ। Immigration N Z visa director Jock Gilray ਨੇ ਕਿਹਾ ਹੈ ਕਿ ਇਹ ਵੀਜ਼ਾ ਰਿਹਾਇਸ਼ ਦਾ ਰਸਤਾ ਨਹੀਂ ਹੈ, ਪਰ ਇਹ ਪਰਿਵਾਰਾਂ ਨੂੰ ਲੰਮੇ ਸਮੇਂ ਤੱਕ ਇਕੱਠੇ ਰਹਿਣ ਦਾ ਮੌਕਾ ਦਿੰਦਾ ਹੈ। ਇਸ ਲਈ ਸਪਾਂਸਰਸ਼ਿਪ ਅਤੇ ਇੰਸ਼ੋਰੈਂਸ ਲਾਜ਼ਮੀ ਹਨ। ਇਹ ਵੀਜ਼ਾ ਨਿਊਜ਼ੀਲੈਂਡ ਦੇ ਨਾਗਰਿਕਾਂ ਅਤੇ ਰਹਿਣ ਵਾਲਿਆਂ ਦੇ ਮਾਪਿਆਂ ਨੂੰ ਪੰਜ ਸਾਲ ਤੱਕ ਰਹਿਣ ਦੀ ਆਗਿਆ ਦਿੰਦਾ ਹੈ। ਸਰਕਾਰ ਨੂੰ ਉਮੀਦ ਹੈ ਕਿ ਹਰ ਸਾਲ ਦੋ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਤੱਕ ਅਰਜ਼ੀਆਂ ਆ ਸਕਦੀਆਂ ਹਨ। ਸਪਾਂਸਰ ਬਣਨ ਵਾਲੇ ਵੱਡੇ ਬੱਚੇ ਨੂੰ ਮੀਡੀਅਨ ਤਨਖਾਹ ਕਮਾਉਣੀ ਲਾਜ਼ਮੀ ਹੈ। ਇੱਕ ਮਾਪੇ ਲਈ ਮੀਡੀਅਨ ਵੇਜ ਅਤੇ ਦੋਹਾਂ ਲਈ ਡੇਢ ਗੁਣਾ ਵੇਜ ਜ਼ਰੂਰੀ ਹੈ, ਨਹੀਂ ਤਾਂ ਮਾਪੇ ਕੋਲ ਘੱਟੋ-ਘੱਟ ਇੱਕ ਲੱਖ ਸੱਠ ਹਜ਼ਾਰ ਡਾਲਰ ਦੀ ਬਚਤ ਜਾਂ ਸੁਪਰਐਨੂਏਸ਼ਨ ਦਰ ਦੀ ਆਮਦਨ ਹੋਣਾ ਲਾਜ਼ਮੀ ਹੈ। ਪਰ ਦੂਜੇ ਪਾਸੇ ਜਿਨ੍ਹਾਂ ਪਰਿਵਾਰਾਂ ਦੇ ਮਾਪੇ ਸਥਾਈ ਤੌਰ ਤੇ ਆਉਣਾ ਚਾਹੁੰਦੇ ਹਨ, ਉਹਨਾਂ ਲਈ ਪੇਰੈਂਟਸ ਰਿਹਾਇਸ਼ ਵੀਜ਼ੇ ਦੀ ਉਡੀਕ ਵਧਦੀ ਜਾ ਰਹੀ ਹੈ। ਜੁਲਾਈ ਵਿੱਚ ਇਮੀਗ੍ਰੇਸ਼ਨ ਮੰਤਰੀ ਐਰਿਕਾ ਸਟੀਨਫੋਰਡ ਨੇ ਕਿਹਾ ਸੀ ਕਿ ਇਸ ਵੀਜ਼ਾ ਦੀ ਲਾਟਰੀ ਪ੍ਰਣਾਲੀ ਦੀ ਸਮੀਖਿਆ ਚੱਲ ਰਹੀ ਹੈ ਤੇ ਰਿਪੋਰਟ ਅਗਲੇ ਸਾਲ ਦੀ ਸ਼ੁਰੂਆਤ ਤੱਕ ਆਉਣ ਦੀ ਉਮੀਦ ਹੈ। ਪਰ ਪਟੀਸ਼ਨ ਲਾਂਚ ਕਰਨ ਵਾਲੀ ਸੋਫੀ ਲਿਓ ਦਾ ਕਹਿਣਾ ਹੈ ਕਿ ਸਮੀਖਿਆ ਲਗਾਤਾਰ ਦੇਰੀ ਦਾ ਸ਼ਿਕਾਰ ਹੋ ਰਹੀ ਹੈ। ਉਹਨਾਂ ਨੇ ਕਿਹਾ ਕਿ ਸਾਲ ਖਤਮ ਹੋ ਰਿਹਾ ਹੈ ਤੇ ਅਸੀਂ ਉਡੀਕ ਕਰਦੇ ਹਾਂ ਕਿ ਇਹ ਸਮੀਖਿਆ ਹੋਰ ਨਾ ਟਲੇ, ਕਿਉਂਕਿ ਕਈ ਲੋਕਾਂ ਲਈ ਇਹ ਹਾਲਤ ਬਹੁਤ ਪੀੜਾਦਾਇਕ ਹੈ। ਉਹਨਾਂ ਦੱਸਿਆ ਹੈ ਕਿ ਪੰਦਰਾਂ ਹਜ਼ਾਰ ਚਾਰ ਸੌ ਸਪਾਂਸਰ ਉਡੀਕ ਦੇ ਵਿੱਚ ਹਨ, ਪਰ ਸਾਲਾਨਾ ਸਿਰਫ ਪੱਚੀ ਸੌ ਸਥਾਨ ਹੀ ਉਪਲਬਧ ਹਨ। ਇਸ ਤੇ ਮਾਊਂਟ ਐਲਬਰਟ ਦੀ ਸੰਸਦ ਮੈਂਬਰ ਹੈਲਨ ਵਾਈਟ ਨੇ ਕਿਹਾ ਹੈ ਕਿ ਇਹ ਮਸਲਾ ਉਸ ਦੇ ਇਲਾਕੇ ਵਿੱਚ ਬੇਹੱਦ ਗੰਭੀਰ ਹੈ। ਉਹਨਾਂ ਨੇ ਕਿਹਾ ਹੈ ਕਿ ਮੇਰੇ ਇਲਾਕੇ ਵਿੱਚ ਕਈ ਪਰਿਵਾਰ ਇਸ ਸਮੇਂ ਬੇਹੱਦ ਪਰੇਸ਼ਾਨ ਹਨ। ਮੈਂ ਵੇਖ ਰਹੀ ਹਾਂ ਕਿ ਕਈ ਕਮਿਊਨਿਟੀਆਂ ਅਸਲ ਦੇ ਵਿੱਚ ਦੁਖੀ ਹਨ। ਇੱਕ ਪਾਸੇ ਨਵਾਂ ਪੇਰੈਂਟਸ ਬੂਸਟ ਵੀਜ਼ਾ ਪਰਿਵਾਰਾਂ ਨੂੰ ਮਿਲਾਪ ਦਾ ਮੌਕਾ ਦੇ ਰਿਹਾ ਹੈ ਤੇ ਦੂਜੇ ਪਾਸੇ ਰਿਹਾਇਸ਼ ਵੀਜ਼ੇ ਦੀ ਉਡੀਕ ਕਰ ਰਹੇ ਲੋਕਾਂ ਦੀ ਆਸ ਅਜੇ ਵੀ ਟਿਕੀ ਹੋਈ ਹੈ। ਇਮੀਗ੍ਰੇਸ਼ਨ ਨਿਊਜ਼ੀਲੈਂਡ ਵੱਲੋਂ ਰਿਵਿਊ ਰਿਪੋਰਟ ਅਗਲੇ ਸਾਲ ਆਉਣ ਦੀ ਉਮੀਦ ਹੈ। ਇਹ ਵੇਖਣਾ ਹੋਵੇਗਾ ਕਿ ਕੀ ਇਹ ਲੰਬੇ ਇੰਤਜ਼ਾਰ ਦਾ ਅੰਤ ਲਿਆਉਂਦੀ ਹੈ ਜਾਂ ਨਹੀਂ। ਨਿਊਜ਼ੀਲੈਂਡ ਵੱਲੋਂ ਹਾਲ ਹੀ ਵਿੱਚ ਸ਼ੁਰੂ ਕੀਤਾ ਗਿਆ ਪੇਰੈਂਟਸ ਬੂਸਟ ਵੀਜ਼ਾ ਕਈ ਪਰਿਵਾਰਾਂ ਲਈ ਖੁਸ਼ਖਬਰੀ ਲੈ ਕੇ ਆਇਆ ਹੈ। ਸਿਰਫ ਦੋ ਹਫ਼ਤਿਆਂ ਵਿੱਚ ਲਗਭਗ ਦੋ ਸੌ ਮਾਪਿਆਂ ਨੇ ਇਸ ਵੀਜ਼ਾ ਲਈ ਅਰਜ਼ੀਆਂ ਦਿੱਤੀਆਂ ਹਨ, ਪਰ ਇਸ ਦੇ ਨਾਲ ਹੀ ਪੇਰੈਂਟਸ ਰਿਹਾਇਸ਼ ਵੀਜ਼ੇ ਦੀ ਸਮੀਖਿਆ ਵਿੱਚ ਹੋ ਰਹੀ ਦੇਰੀ ਨੇ ਕਈ ਪ੍ਰਵਾਸੀਆਂ ਨੂੰ ਚਿੰਤਾ ਦੇ ਵਿੱਚ ਪਾ ਦਿੱਤਾ ਹੈ। ਇਮੀਗ੍ਰੇਸ਼ਨ ਨਿਊਜ਼ੀਲੈਂਡ ਦੇ ਅੰਕੜਿਆਂ ਮੁਤਾਬਕ ਦੋ ਹਫ਼ਤਿਆਂ ਦੇ ਵਿੱਚ ਇੱਕ ਸੌ ਅਠਾਨਵੇਂ ਅਰਜ਼ੀਆਂ ਆਈਆਂ ਹਨ, ਜਿਨ੍ਹਾਂ ਦੇ ਵਿੱਚੋਂ ਚਾਰ ਮਨਜ਼ੂਰ ਇਨ ਪ੍ਰਿੰਸੀਪਲ ਕੀਤੀਆਂ ਗਈਆਂ ਹਨ। Immigration N Z visa director Jock Gilray ਨੇ ਕਿਹਾ ਹੈ ਕਿ ਇਹ ਵੀਜ਼ਾ ਰਿਹਾਇਸ਼ ਦਾ ਰਸਤਾ ਨਹੀਂ ਹੈ, ਪਰ ਇਹ ਪਰਿਵਾਰਾਂ ਨੂੰ ਲੰਮੇ ਸਮੇਂ ਤੱਕ ਇਕੱਠੇ ਰਹਿਣ ਦਾ ਮੌਕਾ ਦਿੰਦਾ ਹੈ। ਇਸ ਲਈ ਸਪਾਂਸਰਸ਼ਿਪ ਅਤੇ ਇੰਸ਼ੋਰੈਂਸ ਲਾਜ਼ਮੀ ਹਨ। ਇਹ ਵੀਜ਼ਾ ਨਿਊਜ਼ੀਲੈਂਡ ਦੇ ਨਾਗਰਿਕਾਂ ਅਤੇ ਰਹਿਣ ਵਾਲਿਆਂ ਦੇ ਮਾਪਿਆਂ ਨੂੰ ਪੰਜ ਸਾਲ ਤੱਕ ਰਹਿਣ ਦੀ ਆਗਿਆ ਦਿੰਦਾ ਹੈ। ਸਰਕਾਰ ਨੂੰ ਉਮੀਦ ਹੈ ਕਿ ਹਰ ਸਾਲ ਦੋ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਤੱਕ ਅਰਜ਼ੀਆਂ ਆ ਸਕਦੀਆਂ ਹਨ। ਸਪਾਂਸਰ ਬਣਨ ਵਾਲੇ ਵੱਡੇ ਬੱਚੇ ਨੂੰ ਮੀਡੀਅਨ ਤਨਖਾਹ ਕਮਾਉਣੀ ਲਾਜ਼ਮੀ ਹੈ। ਇੱਕ ਮਾਪੇ ਲਈ ਮੀਡੀਅਨ ਵੇਜ ਅਤੇ ਦੋਹਾਂ ਲਈ ਡੇਢ ਗੁਣਾ ਵੇਜ ਜ਼ਰੂਰੀ ਹੈ, ਨਹੀਂ ਤਾਂ ਮਾਪੇ ਕੋਲ ਘੱਟੋ-ਘੱਟ ਇੱਕ ਲੱਖ ਸੱਠ ਹਜ਼ਾਰ ਡਾਲਰ ਦੀ ਬਚਤ ਜਾਂ ਸੁਪਰਐਨੂਏਸ਼ਨ ਦਰ ਦੀ ਆਮਦਨ ਹੋਣਾ ਲਾਜ਼ਮੀ ਹੈ।
ਪਰ ਦੂਜੇ ਪਾਸੇ ਜਿਨ੍ਹਾਂ ਪਰਿਵਾਰਾਂ ਦੇ ਮਾਪੇ ਸਥਾਈ ਤੌਰ ਤੇ ਆਉਣਾ ਚਾਹੁੰਦੇ ਹਨ, ਉਹਨਾਂ ਲਈ ਪੇਰੈਂਟਸ ਰਿਹਾਇਸ਼ ਵੀਜ਼ੇ ਦੀ ਉਡੀਕ ਵਧਦੀ ਜਾ ਰਹੀ ਹੈ। ਜੁਲਾਈ ਵਿੱਚ ਇਮੀਗ੍ਰੇਸ਼ਨ ਮੰਤਰੀ ਐਰਿਕਾ ਸਟੀਨਫੋਰਡ ਨੇ ਕਿਹਾ ਸੀ ਕਿ ਇਸ ਵੀਜ਼ਾ ਦੀ ਲਾਟਰੀ ਪ੍ਰਣਾਲੀ ਦੀ ਸਮੀਖਿਆ ਚੱਲ ਰਹੀ ਹੈ ਤੇ ਰਿਪੋਰਟ ਅਗਲੇ ਸਾਲ ਦੀ ਸ਼ੁਰੂਆਤ ਤੱਕ ਆਉਣ ਦੀ ਉਮੀਦ ਹੈ। ਪਰ ਪਟੀਸ਼ਨ ਲਾਂਚ ਕਰਨ ਵਾਲੀ ਸੋਫੀ ਲਿਊ ਦਾ ਕਹਿਣਾ ਹੈ ਕਿ ਸਮੀਖਿਆ ਲਗਾਤਾਰ ਦੇਰੀ ਦਾ ਸ਼ਿਕਾਰ ਹੋ ਰਹੀ ਹੈ। ਉਹਨਾਂ ਨੇ ਕਿਹਾ ਕਿ ਸਾਲ ਖਤਮ ਹੋ ਰਿਹਾ ਹੈ ਤੇ ਅਸੀਂ ਉਡੀਕ ਕਰਦੇ ਹਾਂ ਕਿ ਇਹ ਸਮੀਖਿਆ ਹੋਰ ਨਾ ਟਲੇ, ਕਿਉਂਕਿ ਕਈ ਲੋਕਾਂ ਲਈ ਇਹ ਹਾਲਤ ਬਹੁਤ ਪੀੜਾਦਾਇਕ ਹੈ। ਉਹਨਾਂ ਦੱਸਿਆ ਕਿ ਪੰਦਰਾਂ ਹਜ਼ਾਰ ਚਾਰ ਸੌ ਸਪਾਂਸਰ ਉਡੀਕ ਦੇ ਵਿੱਚ ਹਨ, ਪਰ ਸਾਲਾਨਾ ਸਿਰਫ ਪੱਚੀ ਸੌ ਸਥਾਨ ਹੀ ਉਪਲਬਧ ਹਨ। ਇਸ ਤੇ ਮਾਊਂਟ ਐਲਬਰਟ ਦੀ ਸੰਸਦ ਮੈਂਬਰ ਹੈਲਨ ਵਾਈਟ ਨੇ ਕਿਹਾ ਹੈ ਕਿ ਇਹ ਮਸਲਾ ਉਸ ਦੇ ਇਲਾਕੇ ਵਿੱਚ ਬੇਹੱਦ ਗੰਭੀਰ ਹੈ। ਉਹਨਾਂ ਨੇ ਕਿਹਾ ਹੈ ਕਿ ਮੇਰੇ ਇਲਾਕੇ ਵਿੱਚ ਕਈ ਪਰਿਵਾਰ ਇਸ ਸਮੇਂ ਬੇਹੱਦ ਪਰੇਸ਼ਾਨ ਹਨ। ਮੈਂ ਵੇਖ ਰਹੀ ਹਾਂ ਕਿ ਕਈ ਕਮਿਊਨਿਟੀਆਂ ਅਸਲ ਦੇ ਵਿੱਚ ਦੁਖੀ ਹਨ। ਇੱਕ ਪਾਸੇ ਨਵਾਂ ਪੇਰੈਂਟਸ ਬੂਸਟ ਵੀਜ਼ਾ ਪਰਿਵਾਰਾਂ ਨੂੰ ਮਿਲਾਪ ਦਾ ਮੌਕਾ ਦੇ ਰਿਹਾ ਹੈ ਤੇ ਦੂਜੇ ਪਾਸੇ ਰਿਹਾਇਸ਼ ਵੀਜ਼ੇ ਦੀ ਉਡੀਕ ਕਰ ਰਹੇ ਲੋਕਾਂ ਦੀ ਆਸ ਅਜੇ ਵੀ ਟਿਕੀ ਹੋਈ ਹੈ। ਇਮੀਗ੍ਰੇਸ਼ਨ ਨਿਊਜ਼ੀਲੈਂਡ ਵੱਲੋਂ ਰਿਵਿਊ ਰਿਪੋਰਟ ਅਗਲੇ ਸਾਲ ਆਉਣ ਦੀ ਉਮੀਦ ਹੈ। ਇਹ ਵੇਖਣਾ ਹੋਵੇਗਾ ਕਿ ਕੀ ਇਹ ਲੰਬੇ ਇੰਤਜ਼ਾਰ ਦਾ ਅੰਤ ਲਿਆਉਂਦੀ ਹੈ ਜਾਂ ਨਹੀਂ। ਨਿਊਜ਼ੀਲੈਂਡ ਵੱਲੋਂ ਹਾਲ ਹੀ ਵਿੱਚ ਸ਼ੁਰੂ ਕੀਤਾ ਗਿਆ ਪੇਰੈਂਟਸ ਬੂਸਟ ਵੀਜ਼ਾ ਕਈ ਪਰਿਵਾਰਾਂ ਲਈ ਖੁਸ਼ਖਬਰੀ ਲੈ ਕੇ ਆਇਆ ਹੈ। ਸਿਰਫ ਦੋ ਹਫ਼ਤਿਆਂ ਵਿੱਚ ਲਗਭਗ ਦੋ ਸੌ ਮਾਪਿਆਂ ਨੇ ਇਸ ਵੀਜ਼ਾ ਲਈ ਅਰਜ਼ੀਆਂ ਦਿੱਤੀਆਂ ਹਨ, ਪਰ ਇਸ ਦੇ ਨਾਲ ਹੀ ਪੇਰੈਂਟਸ ਰਿਹਾਇਸ਼ ਵੀਜ਼ੇ ਦੀ ਸਮੀਖਿਆ ਵਿੱਚ ਹੋ ਰਹੀ ਦੇਰੀ ਨੇ ਕਈ ਪ੍ਰਵਾਸੀਆਂ ਨੂੰ ਚਿੰਤਾ ਦੇ ਵਿੱਚ ਪਾ ਦਿੱਤਾ ਹੈ। ਇਮੀਗ੍ਰੇਸ਼ਨ ਨਿਊਜ਼ੀਲੈਂਡ ਦੇ ਅੰਕੜਿਆਂ ਮੁਤਾਬਕ ਦੋ ਹਫ਼ਤਿਆਂ ਦੇ ਵਿੱਚ ਇੱਕ ਸੌ ਅਠਾਨਵੇਂ ਅਰਜ਼ੀਆਂ ਆਈਆਂ ਹਨ, ਜਿਨ੍ਹਾਂ ਦੇ ਵਿੱਚੋਂ ਚਾਰ ਮਨਜ਼ੂਰ ਇਨ ਪ੍ਰਿੰਸੀਪਲ ਕੀਤੀਆਂ ਗਈਆਂ ਹਨ। Immigration N Z visa director Jock Gilray ਨੇ ਕਿਹਾ ਹੈ ਕਿ ਇਹ ਵੀਜ਼ਾ ਰਿਹਾਇਸ਼ ਦਾ ਰਸਤਾ ਨਹੀਂ ਹੈ, ਪਰ ਇਹ ਪਰਿਵਾਰਾਂ ਨੂੰ ਲੰਮੇ ਸਮੇਂ ਤੱਕ ਇਕੱਠੇ ਰਹਿਣ ਦਾ ਮੌਕਾ ਦਿੰਦਾ ਹੈ। ਇਸ ਲਈ ਸਪਾਂਸਰਸ਼ਿਪ ਅਤੇ ਇੰਸ਼ੋਰੈਂਸ ਲਾਜ਼ਮੀ ਹਨ। ਇਹ ਵੀਜ਼ਾ ਨਿਊਜ਼ੀਲੈਂਡ ਦੇ ਨਾਗਰਿਕਾਂ ਅਤੇ ਰਹਿਣ ਵਾਲਿਆਂ ਦੇ ਮਾਪਿਆਂ ਨੂੰ ਪੰਜ ਸਾਲ ਤੱਕ ਰਹਿਣ ਦੀ ਆਗਿਆ ਦਿੰਦਾ ਹੈ। ਸਰਕਾਰ ਨੂੰ ਉਮੀਦ ਹੈ ਕਿ ਹਰ ਸਾਲ ਦੋ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਤੱਕ ਅਰਜ਼ੀਆਂ ਆ ਸਕਦੀਆਂ ਹਨ। ਸਪਾਂਸਰ ਬਣਨ ਵਾਲੇ ਵੱਡੇ ਬੱਚੇ ਨੂੰ ਮੀਡੀਅਨ ਤਨਖਾਹ ਕਮਾਉਣੀ ਲਾਜ਼ਮੀ ਹੈ। ਇੱਕ ਮਾਪੇ ਲਈ ਮੀਡੀਅਨ ਵੇਜ ਅਤੇ ਦੋਹਾਂ ਲਈ ਡੇਢ ਗੁਣਾ ਵੇਜ ਜ਼ਰੂਰੀ ਹੈ, ਨਹੀਂ ਤਾਂ ਮਾਪੇ ਕੋਲ ਘੱਟੋ-ਘੱਟ ਇੱਕ ਲੱਖ ਸੱਠ ਹਜ਼ਾਰ ਡਾਲਰ ਦੀ ਬਚਤ ਜਾਂ ਸੁਪਰਐਨੂਏਸ਼ਨ ਦਰ ਦੀ ਆਮਦਨ ਹੋਣਾ ਲਾਜ਼ਮੀ ਹੈ। ਪਰ ਦੂਜੇ ਪਾਸੇ ਜਿਨ੍ਹਾਂ ਪਰਿਵਾਰਾਂ ਦੇ ਮਾਪੇ ਸਥਾਈ ਤੌਰ ਤੇ ਆਉਣਾ ਚਾਹੁੰਦੇ ਹਨ, ਉਹਨਾਂ ਲਈ ਪੇਰੈਂਟਸ ਰਿਹਾਇਸ਼ ਵੀਜ਼ੇ ਦੀ ਉਡੀਕ ਵਧਦੀ ਜਾ ਰਹੀ ਹੈ। ਜੁਲਾਈ ਵਿੱਚ ਇਮੀਗ੍ਰੇਸ਼ਨ ਮੰਤਰੀ ਐਰਿਕਾ ਸਟੀਨਫੋਰਡ ਨੇ ਕਿਹਾ ਸੀ ਕਿ ਇਸ ਵੀਜ਼ਾ ਦੀ ਲਾਟਰੀ ਪ੍ਰਣਾਲੀ ਦੀ ਸਮੀਖਿਆ ਚੱਲ ਰਹੀ ਹੈ ਤੇ ਰਿਪੋਰਟ ਅਗਲੇ ਸਾਲ ਦੀ ਸ਼ੁਰੂਆਤ ਤੱਕ ਆਉਣ ਦੀ ਉਮੀਦ ਹੈ। ਪਰ ਪਟੀਸ਼ਨ ਲਾਂਚ ਕਰਨ ਵਾਲੀ ਸੋਫੀ ਲਿਊ ਦਾ ਕਹਿਣਾ ਹੈ ਕਿ ਸਮੀਖਿਆ ਲਗਾਤਾਰ ਦੇਰੀ ਦਾ ਸ਼ਿਕਾਰ ਹੋ ਰਹੀ ਹੈ। ਉਹਨਾਂ ਨੇ ਕਿਹਾ ਕਿ ਸਾਲ ਖਤਮ ਹੋ ਰਿਹਾ ਹੈ ਤੇ ਅਸੀਂ ਉਡੀਕ ਕਰਦੇ ਹਾਂ ਕਿ ਇਹ ਸਮੀਖਿਆ ਹੋਰ ਨਾ ਟਲੇ, ਕਿਉਂਕਿ ਕਈ ਲੋਕਾਂ ਲਈ ਇਹ ਹਾਲਤ ਬਹੁਤ ਪੀੜਾਦਾਇਕ ਹੈ। ਉਹਨਾਂ ਦੱਸਿਆ ਕਿ ਪੰਦਰਾਂ ਹਜ਼ਾਰ ਚਾਰ ਸੌ ਸਪਾਂਸਰ ਉਡੀਕ ਦੇ ਵਿੱਚ ਹਨ, ਪਰ ਸਾਲਾਨਾ ਸਿਰਫ ਪੱਚੀ ਸੌ ਸਥਾਨ ਹੀ ਉਪਲਬਧ ਹਨ।
ਇਸ ਤੇ ਮਾਊਂਟ ਐਲਬਰਟ ਦੀ ਸੰਸਦ ਮੈਂਬਰ ਹੈਲਨ ਵਾਈਟ ਨੇ ਕਿਹਾ ਹੈ ਕਿ ਇਹ ਮਸਲਾ ਉਸ ਦੇ ਇਲਾਕੇ ਵਿੱਚ ਬੇਹੱਦ ਗੰਭੀਰ ਹੈ। ਉਹਨਾਂ ਨੇ ਕਿਹਾ ਹੈ ਕਿ ਮੇਰੇ ਇਲਾਕੇ ਵਿੱਚ ਕਈ ਪਰਿਵਾਰ ਇਸ ਸਮੇਂ ਬੇਹੱਦ ਪਰੇਸ਼ਾਨ ਹਨ। ਮੈਂ ਵੇਖ ਰਹੀ ਹਾਂ ਕਿ ਕਈ ਕਮਿਊਨਿਟੀਆਂ ਅਸਲ ਦੇ ਵਿੱਚ ਦੁਖੀ ਹਨ। ਇੱਕ ਪਾਸੇ ਨਵਾਂ ਪੇਰੈਂਟਸ ਬੂਸਟ ਵੀਜ਼ਾ ਪਰਿਵਾਰਾਂ ਨੂੰ ਮਿਲਾਪ ਦਾ ਮੌਕਾ ਦੇ ਰਿਹਾ ਹੈ ਤੇ ਦੂਜੇ ਪਾਸੇ ਰਿਹਾਇਸ਼ ਵੀਜ਼ੇ ਦੀ ਉਡੀਕ ਕਰ ਰਹੇ ਲੋਕਾਂ ਦੀ ਆਸ ਅਜੇ ਵੀ ਟਿਕੀ ਹੋਈ ਹੈ। ਇਮੀਗ੍ਰੇਸ਼ਨ ਨਿਊਜ਼ੀਲੈਂਡ ਵੱਲੋਂ ਰਿਵਿਊ ਰਿਪੋਰਟ ਅਗਲੇ ਸਾਲ ਆਉਣ ਦੀ ਉਮੀਦ ਹੈ। ਇਹ ਵੇਖਣਾ ਹੋਵੇਗਾ ਕਿ ਕੀ ਇਹ ਲੰਬੇ ਇੰਤਜ਼ਾਰ ਦਾ ਅੰਤ ਲਿਆਉਂਦੀ ਹੈ ਜਾਂ ਨਹੀਂ। ਨਿਊਜ਼ੀਲੈਂਡ ਵੱਲੋਂ ਹਾਲ ਹੀ ਵਿੱਚ ਸ਼ੁਰੂ ਕੀਤਾ ਗਿਆ ਪੇਰੈਂਟਸ ਬੂਸਟ ਵੀਜ਼ਾ ਕਈ ਪਰਿਵਾਰਾਂ ਲਈ ਖੁਸ਼ਖਬਰੀ ਲੈ ਕੇ ਆਇਆ ਹੈ। ਸਿਰਫ ਦੋ ਹਫ਼ਤਿਆਂ ਵਿੱਚ ਲਗਭਗ ਦੋ ਸੌ ਮਾਪਿਆਂ ਨੇ ਇਸ ਵੀਜ਼ਾ ਲਈ ਅਰਜ਼ੀਆਂ ਦਿੱਤੀਆਂ ਹਨ, ਪਰ ਇਸ ਦੇ ਨਾਲ ਹੀ ਪੇਰੈਂਟਸ ਰਿਹਾਇਸ਼ ਵੀਜ਼ੇ ਦੀ ਸਮੀਖਿਆ ਵਿੱਚ ਹੋ ਰਹੀ ਦੇਰੀ ਨੇ ਕਈ ਪ੍ਰਵਾਸੀਆਂ ਨੂੰ ਚਿੰਤਾ ਦੇ ਵਿੱਚ ਪਾ ਦਿੱਤਾ ਹੈ। ਇਮੀਗ੍ਰੇਸ਼ਨ ਨਿਊਜ਼ੀਲੈਂਡ ਦੇ ਅੰਕੜਿਆਂ ਮੁਤਾਬਕ ਦੋ ਹਫ਼ਤਿਆਂ ਦੇ ਵਿੱਚ ਇੱਕ ਸੌ ਅਠਾਨਵੇਂ ਅਰਜ਼ੀਆਂ ਆਈਆਂ ਹਨ, ਜਿਨ੍ਹਾਂ ਦੇ ਵਿੱਚੋਂ ਚਾਰ ਮਨਜ਼ੂਰ ਇਨ ਪ੍ਰਿੰਸੀਪਲ ਕੀਤੀਆਂ ਗਈਆਂ ਹਨ। Immigration N Z visa director Jock Gilray ਨੇ ਕਿਹਾ ਹੈ ਕਿ ਇਹ ਵੀਜ਼ਾ ਰਿਹਾਇਸ਼ ਦਾ ਰਸਤਾ ਨਹੀਂ ਹੈ, ਪਰ ਇਹ ਪਰਿਵਾਰਾਂ ਨੂੰ ਲੰਮੇ ਸਮੇਂ ਤੱਕ ਇਕੱਠੇ ਰਹਿਣ ਦਾ ਮੌਕਾ ਦਿੰਦਾ ਹੈ। ਇਸ ਲਈ ਸਪਾਂਸਰਸ਼ਿਪ ਅਤੇ ਇੰਸ਼ੋਰੈਂਸ ਲਾਜ਼ਮੀ ਹਨ। ਇਹ ਵੀਜ਼ਾ ਨਿਊਜ਼ੀਲੈਂਡ ਦੇ ਨਾਗਰਿਕਾਂ ਅਤੇ ਰਹਿਣ ਵਾਲਿਆਂ ਦੇ ਮਾਪਿਆਂ ਨੂੰ ਪੰਜ ਸਾਲ ਤੱਕ ਰਹਿਣ ਦੀ ਆਗਿਆ ਦਿੰਦਾ ਹੈ। ਸਰਕਾਰ ਨੂੰ ਉਮੀਦ ਹੈ ਕਿ ਹਰ ਸਾਲ ਦੋ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਤੱਕ ਅਰਜ਼ੀਆਂ ਆ ਸਕਦੀਆਂ ਹਨ। ਸਪਾਂਸਰ ਬਣਨ ਵਾਲੇ ਵੱਡੇ ਬੱਚੇ ਨੂੰ ਮੀਡੀਅਨ ਤਨਖਾਹ ਕਮਾਉਣੀ ਲਾਜ਼ਮੀ ਹੈ। ਇੱਕ ਮਾਪੇ ਲਈ ਮੀਡੀਅਨ ਵੇਜ ਅਤੇ ਦੋਹਾਂ ਲਈ ਡੇਢ ਗੁਣਾ ਵੇਜ ਜ਼ਰੂਰੀ ਹੈ, ਨਹੀਂ ਤਾਂ ਮਾਪੇ ਕੋਲ ਘੱਟੋ-ਘੱਟ ਇੱਕ ਲੱਖ ਸੱਠ ਹਜ਼ਾਰ ਡਾਲਰ ਦੀ ਬਚਤ ਜਾਂ ਸੁਪਰਐਨੂਏਸ਼ਨ ਦਰ ਦੀ ਆਮਦਨ ਹੋਣਾ ਲਾਜ਼ਮੀ ਹੈ। ਪਰ ਦੂਜੇ ਪਾਸੇ ਜਿਨ੍ਹਾਂ ਪਰਿਵਾਰਾਂ ਦੇ ਮਾਪੇ ਸਥਾਈ ਤੌਰ ਤੇ ਆਉਣਾ ਚਾਹੁੰਦੇ ਹਨ, ਉਹਨਾਂ ਲਈ ਪੇਰੈਂਟਸ ਰਿਹਾਇਸ਼ ਵੀਜ਼ੇ ਦੀ ਉਡੀਕ ਵਧਦੀ ਜਾ ਰਹੀ ਹੈ। ਜੁਲਾਈ ਵਿੱਚ ਇਮੀਗ੍ਰੇਸ਼ਨ ਮੰਤਰੀ ਐਰਿਕਾ ਸਟੀਨਫੋਰਡ ਨੇ ਕਿਹਾ ਸੀ ਕਿ ਇਸ ਵੀਜ਼ਾ ਦੀ ਲਾਟਰੀ ਪ੍ਰਣਾਲੀ ਦੀ ਸਮੀਖਿਆ ਚੱਲ ਰਹੀ ਹੈ ਤੇ ਰਿਪੋਰਟ ਅਗਲੇ ਸਾਲ ਦੀ ਸ਼ੁਰੂਆਤ ਤੱਕ ਆਉਣ ਦੀ ਉਮੀਦ ਹੈ। ਪਰ ਪਟੀਸ਼ਨ ਲਾਂਚ ਕਰਨ ਵਾਲੀ ਸੋਫੀ ਲਿਓ ਦਾ ਕਹਿਣਾ ਹੈ ਕਿ ਸਮੀਖਿਆ ਲਗਾਤਾਰ ਦੇਰੀ ਦਾ ਸ਼ਿਕਾਰ ਹੋ ਰਹੀ ਹੈ। ਉਹਨਾਂ ਨੇ ਕਿਹਾ ਕਿ ਸਾਲ ਖਤਮ ਹੋ ਰਿਹਾ ਹੈ ਤੇ ਅਸੀਂ ਉਡੀਕ ਕਰਦੇ ਹਾਂ ਕਿ ਇਹ ਸਮੀਖਿਆ ਹੋਰ ਨਾ ਟਲੇ, ਕਿਉਂਕਿ ਕਈ ਲੋਕਾਂ ਲਈ ਇਹ ਹਾਲਤ ਬਹੁਤ ਪੀੜਾਦਾਇਕ ਹੈ। ਉਹਨਾਂ ਦੱਸਿਆ ਹੈ ਕਿ ਪੰਦਰਾਂ ਹਜ਼ਾਰ ਚਾਰ ਸੌ ਸਪਾਂਸਰ ਉਡੀਕ ਦੇ ਵਿੱਚ ਹਨ, ਪਰ ਸਾਲਾਨਾ ਸਿਰਫ ਪੱਚੀ ਸੌ ਸਥਾਨ ਹੀ ਉਪਲਬਧ ਹਨ। ਇਸ ਤੇ ਮਾਊਂਟ ਐਲਬਰਟ ਦੀ ਸੰਸਦ ਮੈਂਬਰ ਹੈਲਨ ਵਾਈਟ ਨੇ ਕਿਹਾ ਹੈ ਕਿ ਇਹ ਮਸਲਾ ਉਸ ਦੇ ਇਲਾਕੇ ਵਿੱਚ ਬੇਹੱਦ ਗੰਭੀਰ ਹੈ। ਉਹਨਾਂ ਨੇ ਕਿਹਾ ਹੈ ਕਿ ਮੇਰੇ ਇਲਾਕੇ ਵਿੱਚ ਕਈ ਪਰਿਵਾਰ ਇਸ ਸਮੇਂ ਬੇਹੱਦ ਪਰੇਸ਼ਾਨ ਹਨ। ਮੈਂ ਵੇਖ ਰਹੀ ਹਾਂ ਕਿ ਕਈ ਕਮਿਊਨਿਟੀਆਂ ਅਸਲ ਦੇ ਵਿੱਚ ਦੁਖੀ ਹਨ। ਇੱਕ ਪਾਸੇ ਨਵਾਂ ਪੇਰੈਂਟਸ ਬੂਸਟ ਵੀਜ਼ਾ ਪਰਿਵਾਰਾਂ ਨੂੰ ਮਿਲਾਪ ਦਾ ਮੌਕਾ ਦੇ ਰਿਹਾ ਹੈ ਤੇ ਦੂਜੇ ਪਾਸੇ ਰਿਹਾਇਸ਼ ਵੀਜ਼ੇ ਦੀ ਉਡੀਕ ਕਰ ਰਹੇ ਲੋਕਾਂ ਦੀ ਆਸ ਅਜੇ ਵੀ ਟਿਕੀ ਹੋਈ ਹੈ। ਇਮੀਗ੍ਰੇਸ਼ਨ ਨਿਊਜ਼ੀਲੈਂਡ ਵੱਲੋਂ ਰਿਵਿਊ ਰਿਪੋਰਟ ਅਗਲੇ ਸਾਲ ਆਉਣ ਦੀ ਉਮੀਦ ਹੈ। ਇਹ ਵੇਖਣਾ ਹੋਵੇਗਾ ਕਿ ਕੀ ਇਹ ਲੰਬੇ ਇੰਤਜ਼ਾਰ ਦਾ ਅੰਤ ਲਿਆਉਂਦੀ ਹੈ ਜਾਂ ਨਹੀਂ।